ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੀ ਅੰਮ੍ਰਿਤ ਬਾਣੀ ਵਿੱਚ ਇੱਕ ਗੱਲ ਤੇ ਵਾਰ-ਵਾਰ ਜ਼ੋਰ ਦੇ ਰਹੇ ਹਾਂ ਕਿ ਇਨਸਾਨ, ਤੇਰੇ ਇਸ ਸਰੀਰ ਧਾਰਨ ਦਾ ਕੋਈ ਰੂਹਾਨੀ ਮਕਸਦ ਹੈ। ਜੇ ਉਸ ਮੰਜ਼ਿਲ ਤੋਂ ਤੂੰ ਥਿੜਕ ਗਿਆ, ਨਾ ਪਹੁੰਚਿਆ, ਤੇ ਫਿਰ ਸੱਚਮੁੱਚ ਇਹ ਆਤਮਾ, ਜੀਵ ਆਤਮਾ ਭਟਕਣਾ ਵਿੱਚ ਹੀ ਰਹੇਗੀ। ਅੱਜ ਸਤਿਗੁਰਾਂ ਨੇ ਜੋ ਬਖਸ਼ਿਸ਼ ਕੀਤੀ, ਜੋ ਬਚਨ ਨੇ, ਸੋਰਠ ਮਹੱਲਾ ਨੌਵਾਂ, ਪਹਿਲਾਂ ਅਸੀਂ ਅੱਖਰੀ ਅਰਥ ਕਰਾਂਗੇ, ਉਸ ਤੋਂ ਬਾਅਦ ਸਤਿਗੁਰੂ ਦੀ ਦਿੱਤੀ ਹੋਈ ਜਿੰਨੀ ਕੁ ਸੁਬੁੱਧੀ ਹੈ ਉਸ ਅਨੁਸਾਰ ਇਸ ਦੀ ਵਿਆਖਿਆ ਕਰ ਲਾਂਗੇ। ਸੋਰਠ ਰਾਗ ਹੈ, ਨੌਵੇਂ ਸਤਿਗੁਰਾਂ ਦੇ ਅੰਮ੍ਰਿਤ ਬਚਨ ਨੇ। ਹਜ਼ੂਰ ਨੇ ਫਰਮਾਇਆ, ਮਨ ਕੀ ਮਨ ਹੀ ਮਾਹੈ ਰਹੀ। ਮਨ ਸ਼ਬਦ ਅਸੀਂ ਸਾਰੇ ਰੋਜ਼ ਵਰਤ ਰਹੇ ਹਾਂ। ਉਂਝ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮੇ ਵਿੱਚ ਮਨ ਸ਼ਬਦ ਦੀ ਬਹੁਤ ਵਰਤੋਂ ਕੀਤੀ ਹੈ। ਫਾਰਸੀ ਵਿੱਚ ਮਨ ਦਾ ਅਰਥ ਹੁੰਦਾ ਮੈਂ। ਜਦੋਂ ਅਸੀਂ Gurbani ਚ ਪੜਾਂਗੇ, ਇੱਕ ਜਗ੍ਹਾ ਸਤਿਗੁਰਾਂ ਨੇ ਜਿੱਥੇ ਆਹ ਸ਼ਬਦ ਦੇ ਮਨ, ਇਹਦਾ ਅਰਥ ਹੈ ਕਿ ਸਾਡੇ ਸਰੀਰ ਦੀ ਉਹ ਆਂਤਰਿਕ ਸ਼ਕਤੀ ਜਿਹੜੀ ਸੰਕਲਪ, ਵਿਕਲਪ, ਇੱਛਾ ਆਦਿਕ ਪੂਰੀਆਂ ਫੁਰਨੇ ਬਣਾਉਂਦੀ ਹੈ ਤੇ ਜਿਸ ਦੇ ਹੁਕਮ ਨੂੰ ਬਾਕੀ ਸਾਰੇ ਇੰਦਰੇ ਦੇ ਰਹੇ ਨੇ ਤਾਬਿਆ ਹੋ ਕੇ ਮੰਨਦੇ ਆ। ਸਿੱਧੇ ਜਿਹੇ ਅਰਥ ਆਪਾਂ ਕਰੀਏ, ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਇੱਥੇ ਬਚਨ ਕੀਤੇ ਮਨ ਕੀ, ਇਹਦਾ ਅਰਥ ਹੋ ਗਿਆ ਮਨ ਦੀ, ਮਨ ਹੀ, ਇਹਦਾ ਅਰਥ ਹੋ ਗਿਆ ਮਨ ਵਿੱਚ, ਮਨ ਹੀ ਮਾਹੈ, ਇੱਥੇ ਮੰਮੇ ਨੂੰ ਕੰਨਾ ਲੱਗਾ ਹੈ, ਉਚਾਰਨ ਜ਼ਰੂਰੀ ਹੈ। ਮਨ ਕੀ ਮਨ ਹੀ ਮਾਹੇ ਰਹੀ, ਇਹ ਨਹੀਂ ਦੱਸਿਆ ਵੀ ਕੀ ਮਨ ਦੀ ਮਨ ਚ ਰਹਿ ਗਈ। ਪੰਜਾਬੀ ਸਿੱਧੇ ਅਰਥ ਨੇ ਮਨ ਦੇ ਖਿਆਲ, ਮਨ ਦੀਆਂ ਇੱਛਾਵਾਂ, ਜੋ ਕੋਈ ਸੋਚਿਆ ਸੀ ਜ਼ਿੰਦਗੀ 'ਚ ਕਰਾਂਗਾ, ਸੱਚ ਇਹ ਵੀ ਸਭ ਕੁਝ ਮਨ ਦੇ ਵਿੱਚ ਹੀ ਰਹਿ ਗਿਆ, ਫੁਰਨੇ ਹੀ ਬਣ ਕੇ ਰਹਿ ਗਏ, ਮੈਂ ਉਹਨੂੰ ਪ੍ਰੈਕਟੀਕਲ ਤੌਰ ਤੇ ਜੀ ਸਕਿਆ ਹੀ ਨਹੀਂ। ਮਨ ਕੀ ਮਨ ਕੀ ਮਾਹੇ ਰਹੀ। ਅੱਗੇ ਹਜ਼ੂਰ ਕਹਿੰਦੇ ਨੇ ਨਾ ਹਰ ਭਜੇ, ਨਾ ਹਰ ਭਜੇ, ਨਾ ਹਰੀ ਦਾ ਸਿਮਰਨ ਕੀਤਾ, ਹਰੀ ਦਾ ਭਜਨ ਕੀਤਾ, ਨਾਲ ਬਚਨ ਨੇ ਨਾ ਤੀਰਥ ਸੇਵੇ। ਇਹ ਨਹੀਂ ਕਿ ਮੈਂ ਬਹੁਤ ਸ਼ੁੱਧ ਉਚਾਰਨ ਕਰਨਾ, ਪਰ ਸੱਚ ਇਹ ਵੇ ਅੰਦਰ ਦੀ ਤੜਫ ਅੱਜ ਵੀ ਇਹ ਵੇ ਕਿ ਸਤਿਗੁਰੂ ਦੀ ਬਾਣੀ ਦਾ ਜਿਤਨਾ ਸ਼ੁੱਧ ਪਾਠ ਸਿੱਖਿਆ ਜਾਏ ਬਹੁਤ ਜ਼ਰੂਰੀ ਹੈ। ਤੇ ਮੈਂ ਆਪ ਨੂੰ ਫਿਰ ਬੇਨਤੀ ਕਰਾਂ, ਆ ਪੀੜ੍ਹੀ ਤੁਸੀਂ ਬੈਠੇ ਹੋ, ਮੈਂ ਨੈਗੇਟਿਵ ਨਹੀਂ ਬੋਲਾਂਗਾ, ਕਿਉਂਕਿ ਗੁਰੂ ਘਰ ਦੇ ਵਿੱਚ ਜਿਹੜੀ ਬਖਸ਼ਿਸ਼ ਬਾਣੀ ਦੀ, ਨਾਮ ਦੀ, ਹਿਸਟਰੀ ਦੀ ਹੈ, ਉਹ ਰਹਿੰਦੀ ਦੁਨੀਆ ਤੱਕ ਉਹਨੂੰ ਕਦੀ ਸੋਕਾ ਪੈਣਾ ਹੀ ਨਹੀਂ। ਥੋੜੀ ਜਿਹੀ ਕੋਈ ਘਟਨਾ ਵਾਪਰ ਜਾਏਗੀ, ਉਸ ਤੋਂ ਬਾਅਦ ਫਿਰ ਉਹ ਫੁਲਵਾੜੀ ਖਿਲ ਪੈਂਦੀ ਹੈ। ਜਿੰਨੀ ਦੇਰ ਤੱਕ ਕਥਾ ਸੁਣਨ ਵਾਲਾ ਆਪ Gurbani ਦਾ ਪਾਠ ਨਹੀਂ ਕਰਦਾ, ਖਿਮਾ ਕਰਿਓ, ਕਈ ਵਾਰੀ Gurbani ਦੇ ਗਹਿਰੇ ਅਰਥ ਉਹਦੇ ਸਿਰ ਤੋਂ ਨਿਕਲ ਜਾਂਦੇ ਆ ਤੇ ਫਿਰ ਕਈ ਵਾਰੀ ਕਹਿੰਦਾ ਬੈਠੇ ਰਹੇ ਪੱਲੇ ਕੁਛ ਨਹੀਂ ਪਿਆ। ਨਹੀਂ ਗੁਰਮੁਖੋ, ਪੱਲੇ ਜ਼ਰੂਰ ਪਏਗਾ। ਜੇ ਮੰਨ ਲਓ ਇੱਕ ਬੱਚਾ ਸਾਇੰਸ ਦੀ ਪੜ੍ਹਾਈ ਕਰ ਰਿਹਾ ਹੈ, ਕਿਸੇ ਵਿਸ਼ੇ ਤੇ ਉਹ ਪੀ ਐਚ ਡੀ ਕਰ ਰਿਹਾ, ਚਲੋ ਕਿਸੇ ਤੇ ਵੀ, ਜਦੋਂ ਪ੍ਰੋਫੈਸਰ, ਲੈਕਚਰਾਰ, ਕੋਈ ਡਾਕਟਰ ਬੋਲੇਗਾ ਤੇ ਉਹ ਉਹਦੀ ਗੱਲ ਨੂੰ ਬੜੇ ਧਿਆਨ ਨਾਲ, ਇਕਾਗਰਤਾ ਨਾਲ ਸੁਣੇਗਾ, ਕਿਉਂਕਿ ਜੋ ਕੁਝ ਬੋਲ ਰਿਹਾ ਹੈ ਉਹਦੇ ਸੰਬੰਧੀ ਉਹਦੇ ਕੋਲ ਪਹਿਲਾਂ ਨੌਲੇਜ ਮੌਜੂਦ ਹੈ, ਕੁਝ ਜਾਣਦਾ ਹੈ। ਤੇ ਮੇਰੇ ਵਰਗੇ ਅਨਪੜ੍ਹ ਨੂੰ ਬਿਠਾ ਦਿਓ, ਖਿਮਾ ਕਰਿਓ, ਮੈਂ ਕਹਾਂਗਾ ਇਹ ਕੀ ਕਹੀ ਜਾ ਰਿਹਾ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਯਤਨ ਕਰੋ, ਬਾਕੀ ਤਾਂ ਰੂਹਾਨੀਅਤ ਕਰਮਾਂ ਨਾਲ, ਕਿਰਪਾ ਨਾਲ, ਮਿਹਰ ਨਾਲ ਮਿਲਦੀ ਏ। ਜੇ ਸਾਰੇ ਪਹੁੰਚਣਾ ਚਾਹਣ ਤੇ ਬਾਬਾ ਜੀ ਕਹਿੰਦੇ ਨੇ ਆਪਣ ਲੀਆ ਜੇ ਮਿਲੈ ਸਭ ਕੋ ਭਾਗਟ ਹੋਏ। ਜੇ ਆਪਣੇ ਆਪ ਨਾਲ ਮਿਲਦਾ ਹੋਵੇ, ਕਿਹੜਾ ਬੰਦਾ ਚਾਹੁੰਦਾ ਮੇਰੇ ਘਰ 'ਚ ਦੁੱਖ ਵਰਤੇ? ਪਰ ਫਿਰ ਵੀ ਬੇਨਤੀ ਹੈ, ਜਦੋਂ ਆਪਾਂ Gurbani ਨੂੰ ਧਿਆਨ ਨਾਲ ਸੰਥਿਆ ਲੈ ਕੇ ਪਾਠ ਕਰਾਂਗੇ, ਬਹੁਤ ਸਾਰੇ ਬਖਸ਼ਿਸ਼ ਮਿਲੇਗੀ। ਦੇਖੋ ਫਿਰ ਜਿਉਂ-ਜਿਉਂ ਸਾਡਾ ਰਸ ਸ਼ਬਦ ਵੱਲ ਬਣੇਗਾ, ਇਤਿਹਾਸ ਜ਼ਰੂਰ ਕੋਟ ਹੋਵੇਗਾ, ਪਰ ਸ਼ਬਦ ਦਾ ਰਸ ਕੁਝ ਵੱਖਰਾ ਹੈ। ਹੁਣ ਮੈਂ ਇੱਥੇ ਬੇਨਤੀ ਤਾਂ ਕੀਤੀ, ਨਾ ਹਰ ਭਜੇ, ਨੰਨੇ ਨੂੰ ਕੰਨਾ ਹੈ, ਅੱਗੇ ਹੈ ਨਾ ਤੀਰਥ ਸੇਵੇ, ਨੰਨਾ ਮੁਕਤਾ ਹੈ, ਇੱਕ ਦੀਰਘ ਹੈ ਦੂਸਰਾ ਲਘੂ ਹੈ। ਆ ਕੀਰਤਨ ਕਰਨ ਵਾਲੇ ਗੁਰਸਿੱਖਾਂ ਨੂੰ ਪਤਾ ਹੈ ਪੋਇਟਰੀ ਵਿੱਚ ਦੀਰਘ ਅਤੇ ਲਘੂ। ਹੁਣ ਜੇ ਕਿਸੇ ਦੀ ਰਚਨਾ ਨੂੰ ਜਿੱਥੇ ਲਘੂ ਹੈ ਉਹਨੂੰ ਤੁਸੀਂ ਦੀਰਘ ਪੜ੍ਹਦੇ ਹੋ ਤੇ ਜਾਂ ਉਹਦਾ ਦੀਰਘ ਬਣਾ ਦਿਓ, ਅਗਲਾ ਫਿਰ ਕਹੇਗਾ ਇਹ ਕਵਿਤਾ ਦਾ ਨਿਰਾਦਰੀ ਕਰ ਰਿਹਾ ਹੈ। ਇਸ ਬੇਨਤੀ ਨੂੰ ਦੇਖੋ, ਨਾ ਤੇ ਨਾ, ਲਘੂ ਦਾ ਅਰਥ ਤੇ ਦੀਰਘ ਦਾ ਅਰਥ ਵੈਸੇ ਤੇ ਚੁਟਕੀ ਨਾਲ ਕਰਦੇ ਆ, ਜਾਂ ਉਹ ਜਿਹੜਾ ਪੰਛੀ ਟਕ ਟਕ ਨਹੀਂ ਕਰਦਾ ਉਹਦੀ ਟਕ ਟਕ ਨਾਲ। ਲਘੂ ਦਾ ਅਰਥ ਹੈ ਬੋਲਣ ਦਾ ਉਹ ਸਮਾਂ ਜਿਹੜਾ ਬੋਲਣ ਦਾ ਵਕਤ ਹੋਵੇ, ਉਹਨੂੰ ਮਾਤਰਾ ਕਹਿੰਦੇ ਆਪਾਂ।
ਉਹ ਸਮਾਂ ਤੇ ਜਦੋਂ ਕਿਸੇ ਸ਼ਬਦ ਨੂੰ ਬੋਲਦੇ ਆ ਜਿੰਨਾ ਸਮਾਂ ਲਘੂ ਦਾ ਲੱਗਾ ਹੈ, ਥੋੜਾ ਲੱਗਾ ਹੈ, ਉਸ ਤੋਂ ਦੁੱਗਣਾ ਲੱਗ ਜਾ, ਉਹਨੂੰ ਆਪਾਂ ਦੀਰਘ ਕਹਿ ਦਿੰਦੇ। ਸਿੱਧੀ ਜੀ ਗੱਲ ਜੀ। ਹੁਣ Gurbani ਵਿੱਚ ਦੇਖੋ, ਮੈਂ ਇੱਕ ਵਾਰ ਅਰਜ਼ ਕੀਤੀ ਸੀ, ਧਿਆਨ ਨਾਲ ਜੇ ਪਾਠ ਕਰੀਏ, ਕਿਉਂਕਿ ਸਾਰਾ ਇਹਦਾ ਸੰਬੰਧ ਛੰਦਾਬੰਦੀ ਨਾਲ ਹੈ, ਸਾਰਾ ਸੰਬੰਧ ਇਹਦਾ ਰਾਗਾਂ ਨਾਲ ਹੈ, ਸਾਰਾ ਸੰਬੰਧ ਇਹਦਾ ਗਾਇਕੀ ਨਾਲ ਹੈ। ਮੈਂ ਇੱਕ ਦਿਨ ਇੱਕ ਸੱਜਣ ਦੇ ਬਚਨ ਪੜ੍ਹ ਰਿਹਾ ਸੀ, ਮੈਂ ਸਨੋਜ਼ੇ ਵੀ ਕੋਟ ਕੀਤਾ। ਕੁਝ ਸ਼ਬਦ ਐਸੇ ਨੇ ਜਿਨ੍ਹਾਂ ਦੇ ਉੱਤੇ ਵੀ ਮਾਤਰਾ ਹੈ, ਥੱਲੇ ਵੀ ਮਾਤਰਾ ਹੈ। ਜਿਵੇਂ ਪੰਦਰਵੀਂ ਅਸ਼ਟਪਦੀ, ਟੂਟੀ ਗਾਂਢਣਹਾਰ ਗੋਪਾਲ, ਗੱਗੇ ਨੂੰ ਹੋੜਾ ਵੀ ਲੱਗਾ ਤੇ ਥੱਲੇ ਔਂਕੜ ਵੀ ਲੱਗੀ ਹੈ। ਇਸੇ ਤਰ੍ਹਾਂ ਸ਼ਬਦ ਗੋਬਿੰਦ ਵੀ ਆਉਂਦਾ ਹੈ, ਉੱਤੇ ਹੋੜਾ ਵੀ ਲੱਗਾ, ਥੱਲੇ ਔਂਕੜ ਵੀ ਲੱਗੀ ਹੈ। ਮੈਂ ਫਿਰ ਬੇਨਤੀ ਕਰਾਂ, ਇਸ ਗੱਲ ਨੂੰ ਉਹ ਸੱਜਣ ਧਿਆਨ ਨਾਲ ਸੁਣਨਗੇ ਜੋ ਪਾਠ ਕਰਦੇ ਆ। ਉਹ ਇਹ ਕਿਉਂ? ਸਾਨੂੰ ਇੱਕ ਸੱਜਣ ਵਿਦਵਾਨ ਪੁਰਸ਼ ਨੇ ਲੇਖ ਪੜ੍ਹਨ ਨੂੰ ਮਿਲਿਆ, ਉਹ ਕਹਿੰਦਾ ਦਰਅਸਲ ਇਹਦਾ ਸੰਬੰਧ ਗਾਇਕੀ ਦੇ ਨਾਲ ਹੈ ਕਿ ਗਾਉਣ ਵਾਲਾ ਜਦੋਂ ਬੰਦਿਸ਼ ਬਣਾ ਰਿਹਾ ਹੈ, ਉਹਨੂੰ ਦੀਰਘ ਵੀ ਗਾ ਸਕਦਾ ਹੈ, ਹੋੜੇ ਦੇ ਰੂਪ ਵਿੱਚ ਵੀ ਗਾ ਸਕਦਾ ਹੈ, ਗੋਪਾਲ। ਤੇ ਜੇ ਉਹ ਸਲਹਿ ਬਣਾ ਰਿਹਾ ਹੈ, ਇਹਨੂੰ ਲਘੂ ਵਿੱਚ ਗੋਪਾਲ ਵੀ ਗਾ ਸਕਦਾ ਹੈ। ਦੇਖੋ ਸਤਿਗੁਰੂ ਨੇ ਕੈਸੀ ਬਖਸ਼ਿਸ਼ ਕੀਤੀ, ਦੀਰਘ ਤੇ ਲਘੂ ਦੋਨੇ ਰੱਖ ਦਿੱਤੀਆਂ। ਮੈਂ ਇਸ ਕਰਕੇ ਬੇਨਤੀ ਕਰਾਂਗਾ, ਇੱਥੇ ਨਾ ਹਰ ਭਜੇ ਤੇ ਅੱਗੇ ਨਾ ਕੰਨਾ ਨਹੀਂ ਬੋਲਣਾ, ਜੇ ਮਹਾਰਾਜ ਨੇ ਨਹੀਂ ਲਾਇਆ ਤੇ ਨਹੀਂ ਬੋਲਣਾ। ਇਸੇ ਤਰ੍ਹਾਂ ਹੀ ਜਪਜੀ ਸਾਹਿਬ ਦੀ ਪਹਿਲੀ ਪੌੜੀ ਚ ਆਉਂਦਾ, ਸੋਚੈ ਸੋਚ ਨਾ, ਕੰਨਾ ਨਹੀਂ ਲੱਗਾ ਉੱਥੇ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ, ਉੱਥੇ ਵੀ ਕੰਨਾ। ਜ਼ਿਆਦਾਤਰ ਦੇਖਿਓ ਤੱਤਾ ਵੀ ਮੁਕਤਾ ਆਵੇਗਾ ਨੇ ਲਘੂ ਚ ਆਏਗਾ। ਫਿਰ ਮੈਂ ਇਸ ਕਰਕੇ ਵੀ ਇਹਦੇ ਅਰਥ ਕਰਾਂ ਕਿ ਨਾ ਹਰ ਭਜੇ, ਨਾ ਹਰੀ ਦਾ ਭਜਨ ਕੀਤਾ, ਪ੍ਰਭੂ ਦਾ ਸਿਮਰਨ ਨਹੀਂ ਕੀਤਾ, ਨਾ ਤੀਰਥ ਸੇਵੇ, ਨਾ ਤੀਰਥ ਦੀ ਸੇਵਨਾ ਕੀਤੀ, ਨਾ ਤੀਰਥ ਨੂੰ ਸੇਵਿਆ, ਉਹਨੂੰ ਯਾਦ ਕੀਤਾ, ਉਹਦੀ ਉਹਦੀ ਸੇਵਾ ਕੀਤੀ। ਇਸ ਸੰਬੰਧੀ ਆਪਾਂ ਥੋੜਾ ਜਿਹਾ ਡਿਟੇਲ ਨਾਲ ਵੇਖਾਂਗੇ। ਇੱਕ ਪਾਸੇ ਤੀਰਥ ਦਾ ਖੰਡਨ ਹੈ, ਇੱਕ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕੀਤਾ ਤੂੰ ਕੀ? ਨਾ ਸਿਮਰਨ ਕੀਤਾ, ਨਾ ਤੀਰਥ ਸੇਵੇ। ਤੇ ਮਹਾਰਾਜ ਕਹਿੰਦੇ ਚੋਟੀ, ਚੋਟੀ ਆਪਾਂ ਸਮਝਦੇ ਬੋਦੀ ਆ ਜਿਹੜੇ ਰੱਖਦੇ ਨਾ ਬ੍ਰਾਹਮਣ ਵੀਰ ਪਿੱਛੇ ਚੋਟੀ ਚੁਟੀਆ ਕਹਿੰਦੇ ਆ, ਚੋਟੀ ਬੋਦੀ। ਮਹਾਰਾਜ ਕਹਿੰਦੇ ਚੋਟੀ ਕਾਲ, ਕਾਲ ਦਾ ਅਰਥ ਹੈ ਮੌਤ ਤੇ ਗਹੀ ਦਾ ਅਰਥ ਹੈ ਪਕੜ ਲਈ। ਉਹ ਮਨਾ ਤੇਰੀਆਂ ਸਾਰੀਆਂ ਗੱਲਾਂ ਧਰੀਆਂ ਧਰਾਈਆਂ ਰਹਿ ਗਈਆਂ, ਨਾ ਤੂੰ ਸਿਮਰਨ ਕੀਤਾ, ਨਾ ਤੂੰ ਤੀਰਥਾਂ ਦਾ ਸੇਵਾ ਕੀਤੀ। ਉਹ ਪਿਆਰਿਆ, ਮੌਤ ਨੇ ਤੇਰੇ ਸਿਰ ਦੀ ਬੋਦੀ ਨੂੰ, ਤੇਰੇ ਸਿਰ ਦੇ ਵਾਲਾਂ ਨੂੰ ਪਕੜ ਲਿਆ। ਜੋ ਕੋਈ ਤੂੰ ਸੋਚੀ ਬੈਠਾ ਸੀ ਸਭ ਕੁਝ ਅੰਦਰ ਲੈ ਕੇ ਚਲਾ ਗਿਆ, ਤੂੰ ਕੁਝ ਵੀ ਨਹੀਂ ਕਰ ਸਕਿਆ। ਇਹ ਹੈ ਰਹਾਉ ਦੀਆਂ ਤੁਕਾਂ ਪਹਿਲੀਆਂ। ਥੋੜਾ ਜਿਹਾ ਮੈਂ ਇਸ ਸੰਬੰਧੀ ਬੇਨਤੀ ਕਰਾਂਗਾ, ਕੁਝ ਤਾਂ ਅਰਥ ਇਸ ਨਾਲ ਕਰਦੇ ਆ ਵੀ ਇਸ ਮਨ ਕੀ ਮਨ ਹੀ ਮਾਹੇ ਰਹੀ ਦੇ ਅਗਲੀ ਤੁਕ ਨਾਲ ਮਿਲਾ ਕੇ ਕਿ ਮਨ 'ਚ ਸੀ ਅਸੀਂ ਸਿਮਰਨ ਕਰਾਂਗੇ, ਵਕਤ ਆਉਣਾ, ਰਿਟਾਇਰ ਹੋ ਜਾਂਗੇ, ਫਿਰ ਬਾਣੀ ਪੜਾਂਗੇ, ਫਿਰ ਨਾਮ ਜਪਾਂਗੇ, ਆਹ ਘਰ ਦਾ ਕੰਮ ਨਿਬੜ ਗਿਆ, ਉਦੋਂ ਬਾਅਦ ਅਸੀਂ ਕਿਸੇ ਪਾਸੇ ਧਿਆਨ ਹੀ ਨਹੀਂ ਦੇਣਾ, ਸਿਰਫ ਸਿਮਰਨ। ਮਹਾਰਾਜ ਕਹਿੰਦੇ ਨੇ ਉਹ ਦਿਨ ਕਦੀ ਵੀ ਨਾ ਆਇਆ ਜਿੱਦਣ ਸ਼ੁਰੂ ਕੀਤਾ, ਪਤਾ ਹੀ ਉਦਣ ਲੱਗਾ ਜਿੱਦਣ ਸੁਨੇਹਾ ਮਿਲਿਆ ਫਲਾਣਾ ਬੰਦਾ ਅੱਜ ਚੜ੍ਹਾਈ ਕਰ ਗਿਆ। ਸਾਰੀਆਂ ਮਨ ਦੀਆਂ ਗੱਲਾਂ ਮਨ ਦੇ ਵਿੱਚ ਹੀ ਰਹਿ ਗਈਆਂ। ਦੂਸਰੀ ਮੈਂ ਇੱਕ ਹੋਰ ਬੇਨਤੀ ਕਰਾਂਗਾ, ਇਹਦਾ ਦੋ ਪੱਖ ਅਸੀਂ ਰੱਖਾਂਗੇ, ਕਿਉਂਕਿ ਮਨ ਕੀ ਮਨ ਹੀ ਮਾਹੇ ਰਹੀ। ਸਾਡਾ ਮਨ ਬਹੁਤ ਸਾਰੇ ਫੁਰਨੇ ਪੈਦਾ ਕਰਦਾ ਹੈ। ਜੇ ਦੁਨਿਆਵੀ ਵਾਸ਼ਨਾ ਵੱਲ ਦੇਖੋ, ਵਾਸ਼ਨਾਵਾਂ ਅਨੇਕਾਂ ਖਿਆਲ ਪੈਦਾ ਹੁੰਦੇ ਨੇ। ਹਰ ਬੰਦੇ ਦੀ ਹਰ ਗੱਲ ਜਿਹੜੀ ਉਹ ਜ਼ਿੰਦਗੀ 'ਚ ਪੂਰੀ ਨਹੀਂ ਹੁੰਦੀ। ਹਰ ਬੰਦਾ ਚਾਹੁੰਦਾ ਮੈਨੂੰ ਸੁੱਖ ਮਿਲੇ, ਕੋਈ ਜ਼ਰੂਰੀ ਥੋੜ੍ਹਾ ਉਹਨੂੰ ਸੁੱਖ ਮਿਲੇ। ਕਿਹੜਾ ਬੰਦਾ ਜਿਹੜਾ ਨਹੀਂ ਚਾਹੁੰਦਾ ਮੈਨੂੰ ਉੱਚੀ ਪਦਵੀ ਮਿਲੇ? ਬੰਦੇ ਦੇ ਅੰਦਰ ਵਾਸ਼ਨਾਵਾਂ ਦੇ ਫੁਰਨੇ ਤੇ ਫੁਰਨਾ ਉੱਠਦਾ ਹੈ। ਹਰ ਵਾਸ਼ਨਾ ਦੀ ਪੂਰਤੀ ਨਹੀਂ ਹੁੰਦੀ। ਸੱਚ ਇਹ ਵੇ, ਇਹ ਵਾਸ਼ਨਾ ਦੀ ਪੂਰਤੀ ਕਰਦਾ ਕਰਦਾ ਮੌਤ ਇਹਨੂੰ ਆਪਣਾ ਗਰਾਸ ਬਣਾ ਲੈਂਦੀ ਹੈ। ਦੇਖੋ ਕਿੰਨੇ ਕੁ ਫੁਰਨੇ ਉੱਠਦੇ ਨੇ। ਥੋੜ੍ਹਾ ਜਿਹਾ ਸੀ ਇੱਕ ਬਚਨ ਹੈ ਮਹਾਰਾਜ ਦਾ, ਆਸਾ ਕਰਤਾ ਜਗ ਮੁਆ ਆਸਾ ਮਰੇ ਨਾ ਜਾਏ। ਇਹ ਮਨ ਕੀ ਮਨ ਹੀ ਮਾਹੇ ਰਹੀ। ਆਸਾ ਕਰਤਾ ਜਗ ਮੁਆ, ਆਸਾ ਦਾ ਲਫ਼ਜ਼ੀ ਅਰਥ ਇੱਛਾ, ਮੈਨੂੰ ਇਹ ਚੀਜ਼ ਮਿਲ ਜਾਏ। ਕਹਿੰਦੇ ਬੰਦਾ ਇਹ ਆਸ ਹੀ ਕਰਦਾ ਰਿਹਾ, ਆਹ ਕੰਮ ਹੁਣ ਮੇਰਾ ਹੋ ਗਿਆ, ਇਸ ਤੋਂ ਬਾਅਦ ਆਹ ਹੋ ਜਾਏ, ਇਸ ਤੋਂ ਬਾਅਦ ਇਹ ਹੋ ਜਾਏ। ਸਤਿਗੁਰੂ ਕਹਿੰਦੇ ਨੇ ਮਨ ਦੀਆਂ ਇੱਛਾਵਾਂ ਦੀ ਪੂਰਤੀ ਲਈ ਬੰਦਾ ਜ਼ੋਰ ਲਾਉਂਦਾ ਰਿਹਾ, ਪਰ ਇਹਦੀਆਂ ਆਸਾਂ, ਇਹਦੀ ਆਸ ਕਦੀ ਵੀ ਪੂਰੀ ਨਹੀਂ ਹੋਈ। ਆਸਾ ਕਰਤਾ ਜਗ ਮੁਆ ਆਸਾ ਮਰੈ, ਨਾ ਤਾਂ ਮਰਦੀ ਹੈ ਨਾ ਜਾਏ, ਨਾ ਬੰਦੇ ਦਾ ਖਹਿੜਾ ਛੱਡ ਦਈਏ। ਅੱਗੇ ਮਹਾਰਾਜ ਕਹਿੰਦੇ ਨਾਨਕ ਆਸਾਂ ਪੂਰੀਆਂ ਸੱਚੇ ਸਿਉ ਚਿਤ ਲਾਏ। ਉਸ ਬੰਦੇ ਦੀ ਆਸ ਪੂਰੀ ਹੋ ਜਾਂਦੀ ਹੈ ਜਿਹੜਾ ਸੱਚੇ ਪਰਮਾਤਮਾ ਨਾਲ ਆਪਣਾ ਚਿੱਤ ਜੋੜ ਲੈਂਦਾ ਹੈ। ਥੋੜ੍ਹਾ ਜਿਹਾ ਇਹਨੂੰ ਹੋਰ ਆਪਾਂ Gurbani ਦੀ ਰੋਸ਼ਨੀ 'ਚ ਵਾਚਣ ਦਾ ਯਤਨ ਕਰਨੇ ਆ। ਦੇਖੋ ਮੈਂ ਆਪ ਨੂੰ ਇੱਕ ਬੇਨਤੀ ਕੀਤੀ, ਮਨ ਇਹਦੇ ਇਸ਼ਾਰੇ ਤੇ ਸਭ ਕੁਝ ਚੱਲਦਾ। ਗੁਰੂ ਸਾਹਿਬ ਨੇ ਅੱਜ ਮਨ ਹੀ ਕਿਹਾ ਕਿ ਮਨ ਦੀਆਂ ਮਨ 'ਚ ਰਹਿ ਗਈਆਂ। ਜਿਹੜੇ ਬਾਕੀ ਸਾਡੇ ਇੰਦਰੇ ਨੇ ਨਾ ਪਿਆਰਿਓ, ਇਹ ਸਾਰੀ ਤਿਆਰੀ ਕਰਦੇ ਨੇ ਇਹਦੇ ਵਾਸਤੇ, ਚਾਹੇ ਨੇਤਰ ਨੇ, ਚਾਹੇ ਕੰਨ ਨੇ, ਸਾਡੀ ਜੀਭ ਹੈ, ਇਹ ਸਾਰੇ ਦੇ ਸਾਰੇ ਤਿਆਰੀ ਇਹ ਇਹਦੀ ਪੂਰਤੀ ਕਰਦੇ ਪਏ ਮਨ ਦੀ। ਪਰ ਇਹ ਫਿਰ ਵੀ ਰੁੱਸਿਆ ਦਾ ਰੁੱਸਾ ਰਹਿੰਦਾ, ਇਹ ਕਦੀ ਹੱਸਦਾ ਹੀ ਨਹੀਂ ਵੀ ਠੀਕ ਹੋ ਗਿਆ। ਨਹੀਂ ਜੀ, ਇਹ ਇੰਨਾ ਬੇਸਬਰਾ ਹੈ, ਇੰਨਾ ਬੇਇਤਬਾਰਾ ਹੈ, ਇੰਨਾ ਨਸ਼ੁਕਰਾ ਹੈ। ਮੈਂ ਉਹਨਾਂ ਦਾ ਗੱਲ ਕਰ ਰਿਹਾ ਜਿਹੜਾ ਟਿਕਾ 'ਚ ਨਹੀਂ। ਇੰਨਾ ਬੇਸਬਰਾ, ਬੇਇਤਬਾਰਾ ਤੇ ਨਸ਼ੁਕਰਾ ਹੈ। ਇਹ ਜੋ ਕੁਝ ਮਿਲਦਾ ਉਹਦਾ ਸ਼ੁਕਰ ਕੋਈ ਨਹੀਂ ਕਰਦਾ, ਜੋ ਕੁਝ ਨਹੀਂ ਮਿਲਦਾ ਉਹਦੇ ਵਾਸਤੇ ਝਗੜਾ ਪਾ ਕੇ ਬੈਠ ਜਾਂਦਾ ਹੈ। ਗੁਰੂ ਸਾਹਿਬ ਜੀ ਦੇ ਦੋ ਕੁ ਬਚਨ ਵੈਸੇ ਅਸੀਂ ਕਈ ਵਾਰੀ ਵਾਚੇ ਆ ਕਿ ਸਾਡੇ ਜਿਹੜੇ ਇੰਦਰੇ ਨੇ ਇਹਨਾਂ ਦੀਆਂ ਇੱਛਾ ਪੂਰੀਆਂ ਹੋ ਗਈਆਂ।
ਕੀ ਦੱਸੋ ਇਹ ਇਹ ਤ੍ਰਿਪਤ ਹੋ ਗਿਆ ਨਹੀਂ ਗੁਰਮੁਖੋ? ਆ ਅਸੀਂ ਤੁਸੀਂ ਆਪਣੇ ਜਨਮ ਤੋਂ ਹੋਸ਼ ਜਿਸ ਦਿਨ ਆਪਾਂ ਸੰਭਾਲੀ, ਥੋੜਾ ਜਿਹਾ ਬੈਕ, ਥੋੜੇ ਜਿਹੇ ਪਿਛੋਕੜ 'ਚ ਝਾਤੀ ਮਾਰੀਏ, ਮੇਰੇ ਤੁਹਾਡੀ ਜ਼ਿੰਦਗੀ ਦੀ ਹਿਸਟਰੀ ਸਭ ਨੂੰ ਆਪਣੀ ਆਪ ਪਤਾ ਹੈ। ਤੇ ਇਹ ਵੀ ਸੱਚ ਹੈ, ਜ਼ਿੰਦਗੀ ਵਿੱਚ ਬਹੁਤ ਕੁਝ ਬੰਦੇ ਦਾ ਨਿੱਜੀ ਵਾਪਰਦਾ ਹੈ, ਖਿਆਲ ਦੇ ਰੂਪ 'ਚ, ਸਰੀਰਕ ਰੂਪ 'ਚ, ਜਿਹੜਾ ਕਦੀ ਕਿਸੇ ਨਾਲ ਸ਼ੇਅਰ ਨਹੀਂ ਕਰਦਾ, ਉਹਨੂੰ ਸਿਰਫ ਪਤਾ ਹੁੰਦਾ ਹੈ ਮੇਰੇ ਨਾਲ ਵਾਪਰਿਆ ਹੈ, ਕਿਉਂਕਿ ਸਮਾਜ ਦੇ ਢਾਂਚੇ 'ਚ ਜਿੰਦਾ ਹੈ ਨਾ। ਸਮਾਜਿਕ ਤੌਰ ਤੇ ਕਈ ਗੱਲਾਂ ਉਹ ਨਹੀਂ ਸ਼ੇਅਰ ਕਰਦਾ, ਪਰਿਵਾਰ ਨਾਲ, ਮਿੱਤਰ ਨਾਲ, ਦੋਸਤ ਨਾਲ, ਪਤਨੀ ਨਾਲ, ਪਤੀ ਨਾਲ। ਪਰ ਗੁਰੂ ਸਾਹਿਬ ਜੀ ਇੱਕ ਬਚਨ ਕਰਦੇ ਆ ਕਿ ਇਸ ਮਨ ਦੀ ਹਰ ਇੱਛਾ ਪੂਰੀ ਹੋ ਗਈ। ਦੋ ਕੁ ਬੇਨਤੀਆਂ ਇਹਦੇ ਵਿੱਚੋਂ ਕਰਨੀਆਂ ਨੇ। ਉਹ ਹੈ ਕਿ ਅਸੀਂ ਸ਼ੁਰੂ ਤੋਂ ਬੋਲ ਰਹੇ ਹਾਂ ਜ਼ਬਾਨ ਨਾਲ, ਜੋ Gurbani ਨੇ ਕਿਹਾ, ਜ਼ਬਾਨ ਬੋਲਦੀ ਹੈ, ਜ਼ਬਾਨ ਰਸ ਵੀ ਲੈਂਦੀ। ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਅੱਜ ਤੱਕ ਨਿੰਨਿਆਨਵੇਂ ਪਰਸੈਂਟ, ਮੈਂ ਸਾਰੇ ਨਹੀਂ ਕਹਾਂਗਾ, ਸਾਰੇ ਬੀਜ ਨਾਸ਼ ਕਦੀ ਨਹੀਂ ਹੁੰਦਾ, ਨੜਿਨਵੇਂ ਪਰਸੈਂਟ ਜਿਹੜੇ ਅੰਦਰ ਨੇ ਉਹ ਇੰਨਾ ਕੁਝ ਬੋਲ ਚੁੱਕੇ ਨੇ, ਪਰ ਇਹ ਮੂੰਹ ਜਿਹੜਾ ਇੰਨਾ ਕੁਝ ਬੋਲਣ ਦੇ ਬਾਵਜੂਦ ਵੀ ਅੱਜ ਤੀਕ ਨਾ ਰੱਜਿਆ ਨਹੀਂ। ਇਹਦੀ ਫਿਰ ਗੱਲਾਂ ਰਹਿ ਗਈਆਂ, ਆਹ ਮੈਂ ਗੱਲ ਕਰਨੀ ਸੀ, ਆਹ ਕਰਨੀ ਸੀ, ਆਹ ਕਹਿਣਾ ਸੀ, ਆਹ ਰਸ ਮਾਣਨਾ ਸੀ। ਮਹਾਰਾਜ ਕਹਿੰਦੇ ਸੱਚੀ ਜੀ ਮਨ ਦੀਆਂ ਮਨ 'ਚ ਹੀ ਰਹਿ ਗਈਆਂ। ਫਿਰ ਸੁਣਿਓ, ਮਨ 'ਚ ਹੀ ਰਹਿ ਗਈ, ਜ਼ਬਾਨ ਰਸ ਔਰ ਬੋਲਦਿਆਂ ਮੂੰਹ ਅੱਜ ਤੱਕ ਰੱਜਿਆ ਨਹੀਂ। ਸ਼ਬਦ ਆਪ ਸਮਝ ਗਏ, ਅੱਖਾਂ ਨੇ ਇਹ ਕਿਹਦੇ ਵਾਸਤੇ ਵੇਖਦੀਆਂ ਪਈਆਂ ਨੇ ਜੀ? ਮੈਂ ਇੱਕ ਦਿਨ ਸਨੋਜ਼ੇ ਵੀ ਗੁਰੂ ਕਰਕੇ ਆ ਸੀ, ਪਿਆਰਿਓ, ਮਨ ਰਾਜਾ ਸੁਲਤਾਨ, ਮਨ ਕੇਵਲ ਇੱਕ ਸਰੀਰ ਦੇ ਹਿੱਸੇ ਦਾ ਕੋਈ ਟੁਕੜਾ ਨਹੀਂ, ਇਹ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਤੱਕ ਪੂਰੇ ਸਰੀਰ ਦੇ ਇੱਕ ਇੱਕ ਅੰਗ ਤੇ ਰੋਮ ਰੋਮ ਵਿੱਚ ਮਨ ਸਮਾਇਆ ਹੋਇਆ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੱਥੇ ਬਖਸ਼ਿਸ਼ ਕੀਤੀ। ਹੁਣ ਆਹ ਦੇਖੋ, ਮੈਂ ਕਿਹਾ ਮੈਂ ਪ੍ਰਸ਼ਾਦਾ ਛਕਣਾ, ਆਪ ਜੀ ਪ੍ਰਸ਼ਾਦਾ ਛਕਦੇ ਹੋ। ਅਸੀਂ ਕਦੀ ਮੈਂ ਨਹੀਂ ਸੁਣਿਆ ਕਿ ਇਹ ਕਿਹਾ ਹੋਵੇ ਜੀ ਅੱਜ ਲੰਗਰ ਇੰਨੇ ਸਵਾਦ ਸੀ ਜੀ, ਜੀਭ ਨੂੰ ਸਵਾਦ ਆ ਗਿਆ। ਵਿਚਾਰੀ ਕੰਮ ਇਹ ਕਰਦੀ ਪਈ ਏ ਤੇ ਬੋਲਣ ਵਾਲਾ ਕਹਿੰਦਾ ਅੱਜ ਇੰਨਾ ਲੰਗਰ ਸਵਾਦ ਸੀ, ਮਨ ਨੂੰ ਮਨ ਤ੍ਰਿਪਤ ਹੋ ਗਿਆ। ਹਾਲਾਂ ਤ੍ਰਿਪਤ ਹੋਇਆ ਨਹੀਂ। ਕਦੀ ਇਹ ਇਹਦਾ ਨਾਂ ਲੈਂਦਾ ਬੰਦਾ ਵੀ ਅੱਜ ਜੀਭ ਨੂੰ ਬੜਾ ਸਵਾਦ, ਕਹਿੰਦਾ ਮਨ ਨੂੰ ਆਇਆ। ਕੰਨਾਂ ਨੂੰ ਸੁਣਦਾ ਹੈ, ਪਰ ਇਹ ਸ਼ਬਦ ਨਹੀਂ ਕਹਿੰਦਾ ਕੰਨ ਰੱਜ ਗਏ, ਕੰਨਾਂ ਨੂੰ ਸਵਾਦ ਆਇਆ। ਕਹਿੰਦਾ ਅੱਜ ਸੁਣਿਆ ਤੇ ਮਨ ਬਾਗੋ ਬਾਗ ਹੋ ਗਿਆ, ਅੱਜ ਤੁਹਾਡੇ ਦਰਸ਼ਨ ਕੀਤੇ ਮਨ ਖਿੜ ਗਿਆ। ਕੌਣ ਹੈ ਇਹਨਾਂ ਵਿਚਾਰਿਆਂ ਸਾਰਿਆਂ ਨੂੰ ਜਿਹੜਾ ਵਰਤੀ ਜਾ ਰਿਹਾ ਹੈ? ਉਹ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮਨ। ਇਹ ਵਿਚਾਰੇ ਜ਼ੋਰ ਲਾਉਂਦੇ ਥੱਕ ਗਏ, ਪਰ ਉਹ ਨਹੀਂ ਤ੍ਰਿਪਤ ਹੋਇਆ। ਗੁਰੂ ਸਾਹਿਬ ਦਾ ਬਚਨ ਹੈ, ਆਖਣ ਆਖ ਨਾ ਰੱਜਿਆ। ਗੁਰੂ ਅੰਗਦ ਦੇਵ ਜੀ ਆਖਦਿਆਂ ਆਖਦਿਆਂ ਸਾਡਾ ਮੂੰਹ ਨਹੀਂ ਰੱਜਿਆ। ਸੁਣਨ, ਇੱਥੇ ਸੱਸੇ ਨੂੰ ਔਂਕੜ, ਨੰਨਾ ਤੇ ਨਾਣੇ ਨੂੰ ਸਿਹਾਰੀ ਹੈ। ਸੁਣਨ ਆਖਣ ਆਖ ਨਾ ਰੱਜਿਆ, ਸੁਣ ਨਾ ਰੱਜੇ ਕੰਨ। ਆਖਦਿਆਂ ਆਖਦਿਆਂ ਗੁਰਮੁਖੋਂ ਮੂੰਹ ਨਹੀਂ ਰੱਜਿਆ, ਇਹਦੀਆਂ ਵੀ ਗੱਲਾਂ ਬਾਕੀ ਰਹਿ ਗਈਆਂ ਕਰਨ ਵਾਲੀਆਂ, ਤੇ ਸੁਣਦਿਆਂ ਸੁਣਦਿਆਂ ਕੰਨ ਵੀ ਨਹੀਂ ਰੱਜੇ, ਅਜੇ ਵੀ ਬਹੁਤ ਕੁਝ ਸੁਣਨਾ ਚਾਹੁੰਦੇ ਆ। ਆਖਣ ਆਖ ਨਾ ਰੱਜਿਆ, ਸੁਣਨ ਨਾ ਰੱਜੇ ਕੰਨ, ਅੱਖੀ ਦੇਖ ਨਾ ਰੱਜੀਆਂ, ਆ ਵੀ ਨਹੀਂ ਤ੍ਰਿਪਤ ਹੋਈਆਂ। ਗੁਣ ਗਾਹਕ ਇਕ ਵੰਨ, ਭੁੱਖਿਆਂ ਭੁੱਖ ਨਾ ਉਤਰੈ, ਗੱਲੀ ਭੁੱਖ ਨਾ ਜਾਏ, ਨਾਨਕ ਭੁੱਖਾ ਤਾਂ ਰੱਜੈ ਜਾਂ ਗੁਣ ਕਹੇ ਗੁਣੀ ਸਮਾਏ। ਇਹਨਾਂ ਇੰਦਰੀਆਂ ਦੀ ਸਭ ਇਹਨੂੰ ਭਾਈ ਸਾਹਿਬ ਨੇ ਵਿਆਖਿਆ ਕੀਤੀ ਇਹਦੀ। ਅੱਖੀ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕਰਨ ਸੁਣ ਰੋਵਣ ਤੈ ਹਾਸੇ, ਸਾਧੀ ਜੀਭ ਨ ਰੱਜੀਆ ਕਰ ਭੋਗ ਵਿਲਾਸੇ, ਨੱਕ ਨ ਰੱਜਾ ਵਾਸ ਲੈ ਦੁਰਗੰਧ ਸੁਵਾਸੇ, ਰੱਜ ਨਾ ਕੋਈ ਜੀਵਿਆ ਪਿਆਰਿਓ ਮਨ ਕੀ ਮਨ ਹੀ ਮਾਹੇ ਰਹੀ।